ਮਾਸਟਰ ਜੀ, ਤੁਹਾਨੂੰ ਪਤਾ ਵੰਡ ਹੋਈ ਹੈ ਜਿਹੜੀ ਭਾਰਤ ਦੀ ਤੇ ਪਾਕਿਸਤਾਨ ਦੀ?
ਹਾਂਜੀ। ਹਾਂਜੀ, ਉੱਨੀ ਸੌ ਸੰਤਾਲੀ 'ਚ।
ਭਾਰਤ ਦੀ ਨਹੀਂ ਹੋਈ, ਨਾ ਪਾਕਿਸਤਾਨ ਦੀ ਹੋਈ ਹੈ, ਕੱਲੇ ਪੰਜਾਬ ਦੀ, ਕੱਲੇ ਪੰਜਾਬ।
ਹਾਂ। ਹਾਂ, ਪੰਜਾਬ ਦੀ ਹੋਈ ਆ, ਸਹੀ ਗੱਲ ਹੈ। ਹਾਂ।
ਕਿਉਂਕਿ ਤੁਹਾਨੂੰ ਪਤਾ ਜਦੋਂ ਅੰਗਰੇਜ਼ਾਂ ਨੇ ਰਾਜ ਕੀਤਾ, ਪਰ ਮਹਾਰਾਜਾ ਰਣਜੀਤ ਸਿੰਘ ਦੀ ਰਿਆਸਤ ਦੇ ਵਿੱਚ ਨਹੀਂ ਹੋਇਆ, ਕਿਉਂਕਿ ਉਹਨਾਂ ਨੂੰ ਦੋ ਕਦਮ ਚੱਲਣਾ ਪੈਂਦਾ ਸੀ ਤਾਂ ਉਹ ਡਰਦੇ ਸੀ, ਅੱਗੇ ਮਹਾਰਾਜਾ ਬੈਠਾ, ਸਰਦਾਰ ਬੈਠਾ, ਐਡਾ ਖੌਫ ਸੀ ਉਹਨਾਂ ਦੀ ਹਿਰਾਸਤ ਦੇ ਵਿੱਚ।
ਹਾਂ। ਹਾਂ। ਬੈਠਾ, ਸਹੀ ਗੱਲ ਆ ਜੀ। ਹੂੰ। ਹੂੰ।
ਇਹਦੀ ਭੈਣ ਸੀ ਰਾਜੇ ਦੀ ਸਾਡੇ ਦੀ, ਉੱਥੇ ਆਪਣੀ ਭੈਣ ਘਰੇ ਚਲੇ ਗਏ ਤੇ ਉਹਨਾਂ ਨੂੰ ਵਿਪਤਾ ਪੈ ਗਈ।
ਹੂੰ। ਹੂੰ।
ਉਹਨਾਂ ਨੂੰ ਉੱਪਰ ਗੱਲ ਕਰੀ, ਉਹ ਕਹਿੰਦੇ ਰੇ ਇੱਧਰ ਆਇਆ ਬੈਠਾ।
ਹੂੰ ਹੂੰ। ਹਾਂ, ਇੱਧਰ ਆਇਆ ਬਈ।
ਉਹ ਕਹਿੰਦਾ ਤੁਹਾਨੂੰ ਕੁਛ ਕਿਹਾ ਤਾਂ ਨਹੀਂ?
ਹਾਂ।
ਕਹਿੰਦੇ ਨਹੀਂ। ਕਹਿੰਦਾ ਫਿਰ ਚੁੱਪ ਕਰ ਜੋ, ਮੁੜ ਜੂਗਾ, ਬੁਲਾਇਓ ਨਾ, ਜੇ ਪੰਗਾ ਲੈ ਲਿਆ ਫੇਰ ਖਰਾਬ ਹੋਊ।
ਹਾਂ। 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 ਹਾਂ, ਸਹੀ ਗੱਲ ਹੈ।
ਖਬਰ ਕਿੰਨੀਆਂ ਅਰਦਾਸਾਂ ਕਰੀਆਂ ਹੋਣਗੀਆਂ ਵੀ ਇਹ ਮੁੜ ਜੇ।
ਹਾਂ, ਇੰਨਾ ਡਰ ਸੀਗਾ।
ਹਾਂ, ਪਰ ਅਸੀਂ ਲੋਕ ਲੜਨ ਨੂੰ ਅੱਗੇ ਸੀ, ਮਰਨ ਨੂੰ ਅੱਗੇ ਸੀ।
ਹਾਂ। ਹਾਂ।
ਜਿਹੜੇ ਗੋਰੇ ਸੀ ਉਹ ਸਿਆਸਤ ਨਾਲ ਚੱਲਦੇ ਸੀ, ਜਿਹੜੇ ਮੁਗਲ ਸੀ ਉਹ ਸਿਆਸਤ ਨਾਲ ਚੱਲਦੇ ਸੀ।
ਹੂੰ। ਹੂੰ। ਹੂੰ।
ਠੀਕ ਹੈ, ਉਹਨਾਂ ਨੇ ਕੀ ਕਰਿਆ ਜਾਣ ਲੱਗਿਆਂ ਨੇ ਜਦੋਂ ਵੰਡ ਕਰੀ, ਉਹ ਕਹਿੰਦੇ ਵੀ ਇਹ ਤਾਂ ਲੋਟ ਹੀ ਨਹੀਂ ਆਉਣੇ,
ਹੂੰ। ਹੂੰ। ਹਾਂ।
ਚਾਹੇ ਇੱਥੇ ਹਿੰਦੂ ਹੈ, ਚਾਹੇ ਇੱਥੇ ਮੁਸਲਮਾਨ ਹੈ, ਚਾਹੇ ਇੱਥੇ ਸਿੱਖ ਹੈ, ਚਾਹੇ ਈਸਾਈ ਹੈ, ਜਿਹੜਾ ਪੰਜਾਬੀ ਹੈ ਨਾ ਉਹਦੇ 'ਚ ਜਜ਼ਬਾ ਹੈ ਇਸ ਧਰਤੀ ਦਾ ਜਿਹਨੇ ਪਾਣੀ ਪੀਤਾ, ਤੇ ਉਹ ਲੜਨ ਮਰਨ ਨੂੰ ਤਿਆਰ ਰਹਿੰਦਾ, ਜੂਝਣ ਨੂੰ।
ਹਾਂ। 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 ਹਾਂ।
ਠੀਕ ਹੈ, ਉਹਨਾਂ ਨੇ ਇਹੀ ਸੋਚਿਆ, ਕਿਉਂਕਿ ਪੰਜਾਬ ਬਹੁਤ ਵੱਡਾ ਸੀ, ਗੁਜਰਾਤ ਤੱਕ ਪੰਜਾਬ ਸੀ, ਠੀਕ ਹੈ ਨਾ, ਉਧਰੋਂ ਯੂਪੀ ਤੱਕ ਪੰਜਾਬ ਸੀ, ਆ ਕਸ਼ਮੀਰ ਹਿਮਾਚਲ ਸਾਰਾ ਪੰਜਾਬ ਸੀ, ਚੀਨ ਨਾਲ ਜਾ ਲੱਗਦਾ ਸੀ, ਉਧਰੋਂ ਕਿੱਧਰ ਜਾ ਕੇ ਉਹ ਕਰਾਚੀ ਤੱਕ ਜਾ ਲੱਗਦਾ ਸੀ ਪੰਜਾਬ।
ਹਾਂ। ਹਾਂ। ਸਹੀ ਗੱਲ ਆ ਜੀ। ਬਹੁਤ ਵੱਡਾ ਜੀ। ਹਾਂ। ਹੂੰ। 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 ਹੂੰ।
ਪੰਜਾਬ ਹੈ ਬਹੁਤ ਵੱਡਾ ਸੀ, ਜਿਹਦਾ ਡਰ ਸੀ ਇਹਨਾਂ ਨੂੰ।
ਹੂੰ। ਹੂੰ।
ਉਹਨਾਂ ਨੇ ਸੋਚਿਆ ਵੀ ਜਿਹੜੇ ਬੰਦਿਆਂ ਨੇ ਸਾਨੂੰ ਰਾਜ ਨਹੀਂ ਕਰਨ ਦਿੱਤਾ, ਖੰਗਣ ਨਹੀਂ ਦਿੱਤਾ ਆਪਦੇ ਜਿਉਂਦੇ ਜੀ, ਜਿਹੜੀ ਉਹਦੀ ਕੌਮ ਜੇ ਇਕੱਠੀ ਰਹਿ ਗਈ ਤੇ ਇਹ ਤਾਂ ਖਰਾਬ ਕਰਨਗੇ।
ਹੂੰ। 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 ਹੂੰ।
ਇਸ ਕਰਕੇ ਦਿਮਾਗ ਨਾਲ ਵੰਡ ਕੀਤੀ ਉਹਨਾਂ ਨੇ।
ਹੂੰ।
ਵੰਡ ਉਧਰੋਂ ਵੀ ਹੋ ਜਾਂਦੀ ਬੰਗਲਾਦੇਸ਼ ਵੱਲ ਨੂੰ, ਦੇਸ਼ ਹੀ ਬਣਾਉਣਾ ਸੀ ਅਲੱਗ, ਉਧਰਲੀ ਸਾਈਡ ਵੀ ਬਣ ਜਾਂਦਾ, ਪਰ ਨਹੀਂ, ਉਹਨਾਂ ਨੇ ਪੰਜਾਬ ਵੱਢਿਆ ਵਿਚਾਲੇ
ਹੂੰ। ਹੂੰ। ਬਿਲਕੁਲ ਜੀ, ਬਣ ਸਕਦਾ। ਹਾਂ। ਜਾਣ ਕੇ, ਹਾਂਜੀ, ਸਿਆਸਤ ਨਾਲ।
ਪੂਰੀ ਸਿਆਸਤ ਨਾਲ ਵੀ ਇਹਨੂੰ ਕਮਜ਼ੋਰ ਕਰੀਏ ਤੇ ਨਹੀਂ ਹੱਲ ਕੋਈ ਨਹੀਂ, ਦੁਨੀਆ ਤੇ ਰਾਜ ਕਰੂਗਾ ਇਹ, ਇਹ 'ਚ ਸ਼ੱਕ ਵੀ ਕੋਈ ਨਹੀਂ।
ਹਾਂ। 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 ਬਿਲਕੁਲ ਜੀ।
ਜੇ ਪੰਜਾਬ ਸਾਡਾ ਨਾ ਵੰਡਿਆ ਜਾਂਦਾ ਨਾ ਦੋ ਭਾਗਾਂ 'ਚ, ਅੱਜ ਤਾਂ ਰਾਜ ਕਰ ਲੈਂਦੇ, ਹੋਣਾ ਸੀ, ਦੁਨੀਆ ਤੇ ਰਾਜ ਹੋਣਾ ਸੀ ਪੰਜਾਬੀਆਂ ਦਾ।
ਹਾਂ। ਹੂੰ। ਹੂੰ। ਹੂੰ, ਜਾਂ ਇਹਨਾਂ ਤੇ ਨਹੀਂ ਕੋਈ ਰਾਜ ਕਰ ਸਕਦਾ ਸੀ।
ਠੀਕ ਹੈ, ਇਹ ਤਾਂ ਖੰਗਣ ਨਹੀਂ ਦਿੰਦੇ ਸੀਗੇ ਇਹਨੂੰ।
ਹੂੰ, ਇਹ ਜੀ ਕਮਿਊਨਿਟੀ ਹੈ ਜੀ।
ਇੱਕ ਉਹਨਾਂ ਨੇ ਵੰਡ ਕਰੀ, ਫੇਰ ਇੱਧਰੋਂ ਭਾਰਤ ਵਾਲਿਆਂ ਨੇ ਪੰਜਾਬ ਨੂੰ ਛੋਟਾ ਕਰਿਆ, ਬਿਲਕੁਲ ਛੋਟਾ ਲਿਆਂਦਾ ਪੰਜਾਬ ਮੁੱਠੀ 'ਚ, ਹਨਾ।
ਹੂੰ। ਹਾਂ। ਹਾਂ, ਹਿਮਾਚਲ ਹਰਿਆਣਾ ਕੱਢਤੇ।
ਹਿਮਾਚਲ ਕੱਢਤਾ, ਕਸ਼ਮੀਰ ਕੱਢਤਾ, ਹਰਿਆਣਾ ਕੱਢਤਾ, ਰਾਜਸਥਾਨ ਚ ਲਾਤਾ, ਇੱਧਰੋਂ ਚਾਰ ਸਪੇਰੋਂ ਮਾਰਤਾ ਜੀ।
ਹਾਂ। ਹਾਂ। ਹਾਂ।
ਠੀਕ ਹੈ, ਖਿੱਚ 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 ਪੰਜਾਬ ਛੋਟਾ ਕਰ ਲਿਆ।
ਜੀ।
ਠੀਕ ਹੈ, ਤੇ ਖਬਰਾਂ ਆ ਪਿੱਛੇ ਜਿਹੇ ਆਉਣ ਲੱਗ ਗਈਆਂ ਸੀ, ਪਠਾਨਕੋਟ ਉੱਧਰ ਜਾਊਗਾ, ਹਿਮਾਚਲ 'ਚ ਜਾਊਗਾ, ਬਠਿੰਡਾ ਰਾਜਸਥਾਨ 'ਚ ਜਾਊਗਾ, ਆਇਆ ਜੀ ਆਹ ਲੁਧਿਆਣੇ ਤੱਕ ਹਰਿਆਣਾ ਆ ਜਾਊਗਾ, ਹਨਾ।
ਹਾਂ। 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 ਹਾਂਜੀ। ਜੀ। ਜੀ। ਹਾਂ।
ਐਂ ਕਿਤੇ ਮੈਂ ਕਿਹਾ ਖੇਡ ਪਈ, ਉਹ ਪਹਿਲੀਆਂ 'ਚ ਹੋ ਗਿਆ ਹੋ ਗਿਆ, ਐਂ ਨਹੀਂ ਹੁੰਦਾ, ਪਰ ਨੁਕਸਾਨ ਬਹੁਤ ਹੈ ਇਹਦੇ 'ਚ।
ਹਾਂ। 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 ਹਾਂ।
ਅੰਗਰੇਜ਼ ਨੇ ਸਾਰਾ ਕੁਝ ਸੋਚ ਕੇ, ਪਲਾਨਿੰਗ ਕਰਕੇ ਉਹਨਾਂ ਨੇ ਕਿਹਾ ਵੀ ਇਹ ਬੰਦੇ ਨਾ ਗੋਲੀ ਨਾ ਨਾ ਡਰਾਉਣ ਨਾ ਨਹੀਂ ਡਰ ਸਕਦੇ, ਨਾ ਇਹ ਮਰਨੋਂ ਡਰਦੇ ਆ, ਇਹ ਕਿਸੇ ਹਿਸਾਬ ਨਾਲ ਨਹੀਂ ਮਾਰੇ ਜਾ ਸਕਦੇ, ਇਹਨਾਂ ਨੂੰ ਮਾਰਨਾ ਤਾਂ ਕਲਮ ਨਾ ਮਾਰੀਏ।
ਹਾਂ। ਹਾਂ। ਹਾਂ।
ਤਾਂ ਉਹਨਾਂ ਨੇ ਵੰਡ ਕਰੀ ਆ ਮਹਾਰਾਜ, ਵਿਚਾਲਿਓਂ ਵੰਡ ਕਰੀ ਆ, ਪੰਜਾਬ ਅੱਧਾ ਅੱਧਾ ਕਰਤਾ, ਅੱਧਾ ਦਿਲ ਉੱਧਰ ਬੈਠਾ, ਅੱਧਾ ਦਿਲ ਇੱਧਰ ਬੈਠਾ।
ਹਾਂ। ਬਿਲਕੁਲ ਜੀ। ਹੂੰ, ਸਹੀ ਗੱਲ ਆ ਜੀ।
ਹੁਣ ਦਿਲ ਦੋ ਹਿੱਸਿਆਂ 'ਚ ਵੰਡਿਆ ਗਿਆ।
ਹੂੰ, ਦੋਨੇ ਬਿਲਕੁਲ ਜੀ, ਇੱਕ ਦੂਜੇ ਲਈ ਧੜਕਦਾ ਕਿ ਨਹੀਂ?
ਧੜਕਦਾ ਫੇਰ ਵੀ ਹੈ, ਫੁੱਲ ਧੜਕਦਾ ਜੀ।
ਹਾਂ।
ਜਦੋਂ ਚੜ੍ਹਦੇ ਪੰਜਾਬ ਤੇ ਕੋਈ ਮੁਸੀਬਤ ਆਉਂਦੀ ਹੈ ਤਾਂ ਲਹਿੰਦਾ ਪੰਜਾਬ ਰੋਂਦਾ ਹੈ, ਜਦੋਂ ਲਹਿੰਦੇ ਪੰਜਾਬ ਤੇ ਮੁਸੀਬਤ ਆਉਂਦੀ ਹੈ ਤਾਂ ਚੜ੍ਹਦਾ ਪੰਜਾਬ ਰੋਂਦਾ ਹੈ।
ਹਾਂ। ਰੋਂਦਾ ਏ। ਹਾਂ। ਹਾਂ, ਖੁਸ਼ੀ 'ਚ ਵੀ ਇਕੱਠੇ ਜੀ।
ਠੀਕ ਹੈ, ਕਿਉਂਕਿ ਅਸੀਂ ਭਰਾ ਯਾਰ, ਖੂਨ ਸਾਡਾ, ਉਹ ਖੂਨ ਸਾਡਾ।
ਹਾਂ। ਹਾਂ। ਹਾਂ।
ਕੀ ਹੋ ਗਿਆ ਜੇ ਯਾਰ ਵਿਚਾਲੇ ਦੀਵਾਰ ਨਿਕਲ ਗਈ, ਠੀਕ ਹੈ, ਪਰ ਦੀਵਾਰਾਂ ਦੇ ਨਾਲ ਖੂਨ ਦਾ ਕੋਈ ਰਿਸ਼ਤਾ ਨਹੀਂ, ਖੂਨ ਨਹੀਂ ਬਦਲਣਾ ਦੀਵਾਰ ਦੇ ਨਾਲ।
ਬਿਲਕੁਲ ਜੀ, ਖੂਨ ਆਪਦਾ, ਹਾਂ। ਹਾਂ। ਹਾਂ।
ਜੇ ਤੇ ਆਪਾਂ ਕੰਧ ਕੱਢ ਦਈਏ, ਜਿਹੜਾ ਇੱਧਰਲਾ ਖੇਤ ਹੈ ਜਾਂ ਇੱਧਰਲਾ, ਉਹਦੀ ਮਿੱਟੀ ਦਾ ਫਰਕ ਨਹੀਂ ਪੈਣਾ, ਮਿੱਟੀ ਉਹੀ ਰਹਿਣੀ ਹੈ, ਕੰਧ ਹੀ ਹੈ ਵਿਚਾਲੇ।
ਹਾਂ। ਹਾਂ, ਬਿਲਕੁਲ, ਹਾਂ। ਹਾਂ।
ਬਸ ਉਹੀ ਗੱਲ ਹੈ, ਇਹ ਕੰਧ ਹੈ, ਗੱਲਬਾਤ ਇੱਕੋ ਹੀ ਹੈ ਸਾਡੀਆਂ।
ਹਾਂ। ਹਾਂ।
ਤੇ ਯਾਰ ਅੱਜ ਵੀ ਵੇਖ ਲਾ, ਜਦੋਂ ਪਾਣੀ ਆਇਆ ਤੇ ਉਹਨਾਂ ਨੇ ਆਪਦੇ ਘਰ ਡਬੋਲੇ ਸੀ, ਠੀਕ ਹੈ।
ਹਾਂ।
ਜਦੋਂ ਉਹਨਾਂ ਦੇ ਕੋਈ ਆਫਤ ਆਉਂਦੀ ਹੈ ਤੇ ਆਪਣੇ ਵਾਲੇ ਮਰ ਮਿਟਣ ਨੂੰ ਤਿਆਰ ਹੋ ਜਾਂਦੇ ਆ।
ਹਾਂ।
ਪਿਆਰ ਹੈ ਇਹ।
ਹਾਂ, ਸਹੀ ਗੱਲ ਆ ਜੀ।
ਅੱਜ ਉਹ ਯੋਧੇ ਪੰਜਾਬੀ ਲਈ ਲੜ ਰਹੇ ਆ ਪਾਕਿਸਤਾਨ ਵਾਲੇ, ਹੈਂ, ਸਾਡੀ ਬੋਲੀ ਪੰਜਾਬੀ, ਭਗਤ ਸਿੰਘ ਦੀ ਬੋਲੀ ਪੰਜਾਬੀ, ਹਨਾ ਯਾਰ, ਪੰਜਾਬੀ ਦੀ ਖਾਤਰ ਲੜਦੇ ਆ।
ਹਾਂ। ਹਾਂ। ਹਾਂ, ਸਹੀ ਗੱਲ ਆ ਜੀ। ਹਾਂ।
ਸਹੀ ਗੱਲ ਆ ਯਾਰ, ਸਾਡੇ ਠੀਕ ਹੈ, ਲੱਖੇ ਸਿਧਾਣੇ ਨੇ ਮੁਹਿੰਮ ਚਲਾਈ ਸੀ ਉਦੋਂ ਪੰਜਾਬੀ ਦੀ ਯਾਰ, ਠੀਕ ਹੈ, ਇਹ ਕੰਮ ਬਹੁਤ ਵਧੀਆ ਕਰਿਆ ਸੀ ਉਹਨੇ ਵੀ ਪੰਜਾਬੀ ਤਾਂ ਲਿਖਣੀ ਚਾਹੀਦੀ ਹੈ।
ਹਾਂ। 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 ਹਾਂ।
ਉਦੋਂ ਵੀ ਕਈ ਵਿਦਵਾਨ ਕਹਿੰਦੇ ਸੀ ਇਹ 'ਚ ਕੀ ਫਰਕ ਹੈ, ਉੱਤੇ ਹੋਵੇ ਥੱਲੇ ਹੋਵੇ।
ਹਾਂ, ਥੱਲੇ ਫ਼ਰਕ ਪੂਰਾ ਹੀ ਹੈ ਜੀ।
ਨਾ ਯਾਰ, ਹਰ ਦੇਸ਼ ਦੀ, ਹਰ ਪ੍ਰਦੇਸ਼ ਦੀ, ਹਰ ਮੁਲਕ ਦੀ ਭਾਸ਼ਾ ਆਪਦੀ ਉੱਪਰ ਹੁੰਦੀ ਹੈ, ਦੂਜੀ ਥੱਲੇ ਹੁੰਦੀ ਹੈ।
ਹੂੰ। ਹੂੰ। ਹੂੰ।
ਇੰਗਲਿਸ਼ ਦੋ ਨੰਬਰ ਤੇ ਹੁੰਦੀ ਆ ਹਰ ਮੁਲਕ ਦੇ ਵਿੱਚ, ਠੀਕ ਹੈ।
ਹਾਂ, ਭਾਸ਼ਾ ਨਾਲ ਹੀ ਕਿਸੇ ਨੂੰ ਗੁਲਾਮ ਬਣਾਇਆ ਜਾਂਦਾ ਜੀ।
ਬਿਲਕੁਲ, ਜਦੋਂ ਭਾਸ਼ਾ ਹੀ ਮਾਰਤੀ ਕਿਸੇ ਦੀ, ਜ਼ਮੀਰ ਹੀ ਮਰ ਗਿਆ, ਉਹ ਕੌਮ ਦਾ ਕੀ ਰਹਿ ਗਿਆ ਜਿਹਦੀ ਆਪਦੀ ਭਾਸ਼ਾ ਹੀ ਨਾ ਰਹੀ।
ਹਾਂ ਹਾਂ, ਉਹ ਗੁਲਾਮ ਬਣ ਗਿਆ ਬੰਦਾ। ਭਾਸ਼ਾ ਹੀ ਨਹੀਂ ਰਹੀ, ਸਹੀ ਗੱਲ ਹੈ।
ਸਾਡੇ ਕਈ ਤਾਂ ਅਸੀਂ ਭਾਸ਼ਾ ਵਿੱਚੋਂ ਕੱਢ ਚੁੱਕੇ ਹਾਂ,
ਹਾਂ, ਬਿਲਕੁਲ ਜੀ।
ਕਈ ਭਾਸ਼ਾ ਅਸੀਂ ਖਤਮ ਕਰ ਚੁੱਕੇ ਹਾਂ ਆਪਦੀਆਂ।
ਹਾਂ।
ਅਸੀਂ ਵਰਡ ਸਾਡੇ ਨਹੀਂ ਹੈਗੇ ਪੰਜਾਬੀ ਦੇ, ਉਹ ਜਿਹੜੇ ਸਾਡੇ ਧੀਆਂ ਪੁੱਤ ਬੋਲਣ ਤੋਂ ਵੀ ਕਤਰਾਉਂਦੇ ਐ।
ਹਾਂ, ਸਹੀ ਗੱਲ ਆ ਜੀ। ਰੋਜ਼ਾਨਾ, ਹਾਂ, ਰਿਸ਼ਤਿਆਂ ਦੇ ਹੀ ਨਾਂ ਬਹੁਤ ਜੀ।
ਥੋੜੀ ਜਿਹੀ ਦੂਰ ਜਾ ਕੇ ਹਿੰਦੀ ਬੋਲਣ ਲੱਗ ਜਾਂਦੇ, ਹਾਂ ਮੈਮ ਹਮ ਆਏ ਹੈ, ਹਮ ਇਹ ਹੈ।
ਹੂੰ।
ਵੀ ਤੁਸੀਂ ਆਪਦੀ ਭਾਸ਼ਾ ਬੋਲੋ, ਵੀ ਤਾਂ ਕਿਸੇ ਦੀ ਭਾਸ਼ਾ ਹੈ।
ਸਹੀ ਗੱਲ ਆ ਜੀ। ਦਫ਼ਤਰਾਂ 'ਚ ਬਾਬਾ ਜੀ ਆਮ ਹੀ ਰੂਟੀਨ ਚੱਲਦਾ ਜੀ, ਸਕੂਲਾਂ ਦੇ ਵਿੱਚ ਜਾਂ ਹਾਂ, ਸਕੂਲਾਂ 'ਚ ਜਾਂ ਬੈਂਕਾਂ 'ਚ, ਹਾਂਜੀ।
ਇੱਥੋਂ ਸਕੂਲਾਂ 'ਚ ਜਾਂਦੇ ਆ, ਆਪਣੇ ਹੀ ਬੱਚੇ ਆ, ਉੱਥੇ ਜਾ ਕੇ ਹਿੰਦੀ।
ਹਿੰਦੀ, ਬੈਂਕਾਂ 'ਚ ਵੀ ਜੀ ਹਿੰਦੀ, ਹਾਂ।
ਆਈਏ ਸਰ, ਮੈਂ ਗਿਆ ਸੀ ਇਸ਼ੂ ਦੀ ਕਰਾਉਣ ਕੋਲ ਆਪਣੇ ਸਕੂਲ ਜਦੋਂ ਇੱਧਰ ਪੜ੍ਹਦੇ ਹੱਦ ਵਾਲੇ 'ਚ, ਉਹ ਆਪਣੇ ਘਰਾਂ 'ਚੋਂ ਕੁੜੀ ਆ ਉਹ ਲੱਗੀ ਵੀ, ਹਾਂ ਬੈਠੀਏ ਸਰ ਆਪ, ਆਪ ਕਿਆ ਲੋਗੇ, ਪਾਣੀ ਲੋਗੇ?
ਹਾਂ। ਹਾਂ, ਹਾਂਜੀ। ਹਾਂ। ਹਾਂ।
ਮੈਂ ਕਿਹਾ ਤੂੰ ਬੰਦਿਆਂ ਵਾਂਗੂ ਬੋਲ, ਕਰੀ ਕੀ ਜਾਨੀ ਤੂੰ, ਹੈਂ?
ਹਾਂ ਹਾਂ, ਸਹੀ ਗੱਲ ਆ।
ਸੌਰਗੇ ਤੜਕੇ ਦਾ ਉੱਥੇ ਮੈਂ ਕਿਹਾ ਪਸ਼ੂਆਂ ਨੂੰ ਪੱਠੇ ਪਾਉਂਦੀ ਫਿਰਦੀ ਸੀ, ਹੁਣ ਤੂੰ ਹੋਰ ਹੀ ਭਾਸ਼ਾ ਚੱਲ ਪਈ।
ਹਾਂ। ਹਾਂ।
ਕਈ ਸਾਡੀ ਮਜਬੂਰੀ ਹੈ, ਇਹ 'ਚ ਕਿਹੜੀ ਮਜਬੂਰੀ ਹੈ ਯਾਰ, ਆਪਦੀ ਭਾਸ਼ਾ ਲੁਕਾਉਣੀ ਹੈ ਮਜਬੂਰੀ ਹੈ ਕੋਈ?
ਮਜਬੂਰੀ ਆ, ਸਹੀ ਗੱਲ। ਹੂੰ।
ਠੀਕ ਹੈ, ਜੇ ਭਾਸ਼ਾ ਨਾ ਰਹੀ ਤੇ ਉਹ ਕੌਮ ਦਾ ਵਜੂਦ ਖਤਮ ਹੋ ਜਾਂਦਾ, ਠੀਕ ਹੈ ਨਾ।
ਹੂੰ। ਖਤਮ ਹੋ ਜਾਂਦਾ, ਬਿਲਕੁਲ ਜੀ, ਹਾਂ।
ਇਸ ਕਰਕੇ ਆਪਦੀ ਭਾਸ਼ਾ ਨੂੰ ਪਹਿਲ ਦੇਣੀ ਚਾਹੀਦੀ ਹੈ।
ਹਾਂ।
ਗੁਜਰਾਤ ਦੇ ਵਿੱਚ ਮੈਂ ਬਾਰ-ਬਾਰ ਕਹਿੰਦਾ ਹੁੰਦਾ ਕਿ ਪਹਿਲੀ ਗੱਲ ਉੱਤੇ ਥੱਲੇ ਵਾਲਾ ਛੱਡੋ, ਉੱਥੇ ਹੈ ਹੀ ਨਹੀਂ।
ਸਹੀ
ਦੋ ਹੀ ਭਾਸ਼ਾ ਹੈ, ਗੁਜਰਾਤੀ ਤੇ ਇੰਗਲਿਸ਼ ਬਸ, ਹੋਰ ਲਿਖਦੇ ਹੀ ਨਹੀਂ ਉਹ ਛੇਤੀ ਕਿਤੇ।
ਹਾਂ ਹਾਂ ਹਾਂ। ਬਿਲਕੁਲ ਜੀ।
ਠੀਕ ਹੈ, ਪਰ ਗੁਜਰਾਤੀ ਉੱਪਰ ਦੁਕਾਨਾਂ ਤੇ ਬਾਜ਼ਾਰਾਂ 'ਚ ਬੋਰਡ ਇਕੱਲੇ ਗੁਜਰਾਤੀ ਦੇ ਪੜ੍ਹ ਲਓ ਯਾਰ।
ਹੂੰ। ਸਹੀ ਹੈ ਜੀ।
ਠੀਕ ਹੈ, ਕੋਈ ਲੋੜ ਨਹੀਂ ਹਿੰਦੀ ਦੀ ਉਦੋਂ।
ਬਿਲਕੁਲ ਇੱਦਾਂ ਹੀ ਹੋਣਾ ਚਾਹੀਦਾ ਜੀ।
ਤੇ ਫੇਰ ਪ੍ਰਧਾਨ ਮੰਤਰੀ ਦਾ ਆਪਦਾ ਦੇਸ਼ ਹੈ ਗੁਜਰਾਤ, ਉੱਥੇ ਕਾਹਤੋਂ ਨਹੀਂ ਫਿਰ ਰਾਸ਼ਟਰੀ ਭਾਸ਼ਾ ਤਾਂ ਉੱਥੇ ਲਿਖੇ, ਉੱਥੇ ਲਿਖਣੀ ਨਹੀਂ।
ਹਾਂ ਹਾਂ ਹਾਂ, ਉੱਥੇ ਕਿਉਂ ਨਹੀਂ ਹਿੰਦੀ? ਹਾਂ ਹਾਂ। ਲਿਖਣੀ ਨਹੀਂ।
ਠੀਕ ਹੈ, ਇਸ ਕਰਕੇ ਆਪਾਂ ਆਪਦੀ ਭਾਸ਼ਾ ਨੂੰ ਪਹਿਲ ਦਈਏ ਬੱਚਿਆਂ ਨੂੰ।
ਹਾਂ
ਮੈਂ ਆਪਦਾ ਬੱਚਾ ਹਟਾ ਕੇ ਗਿਆਰ੍ਹਵੀਂ 'ਚ ਪੰਜਾਬੀ ਚ ਲਾਇਆ ਜੀ, ਪੰਜਾਬ ਬੋਰਡ ਚ ਲਾਤਾ ਮੈਂ, ਬਿਲਕੁਲ ਲਾਇਆ, ਕਿਉਂਕਿ ਮੈਨੂੰ ਪਤਾ ਲੱਗਿਆ ਕਿ ਬਾਰ੍ਹਵੀਂ ਜਿਹੜੀ ਜਮਾਤ ਆ ਉਹਦੇ ਵਿੱਚ ਗੁਰੂਆਂ ਬਾਰੇ ਭੱਦੀ ਸ਼ਬਦਾਵਲੀ ਬੋਲੀ ਗਈ ਹੈ।
ਹਾਂ, ਪੰਜਾਬ ਬੋਰਡ 'ਚ। ਹੂੰ, ਵੀ ਪੰਜਾਬੀ ਸਿੱਖੇ। ਇਤਿਹਾਸ, ਹਾਂਜੀ।
ਮੈਂ ਨਹੀਂ ਚਾਹੁੰਦਾ ਸੀ ਮੇਰਾ ਬੱਚਾ ਸਾਡੇ ਗੁਰੂਆਂ ਬਾਰੇ ਗਲਤ ਪੜ੍ਹੇ।
ਹਾਂ, ਇੱਧਰ। ਹਾਂ, ਬਿਲਕੁਲ ਜੀ।
ਠੀਕ ਹੈ, ਮੈਂ ਨਹੀਂ ਚਾਹੁੰਦਾ ਮੇਰੇ ਬੱਚੇ ਦੇ ਕੋਈ ਦਿਮਾਗ 'ਤੇ ਇਹੋ ਜਿਹੀ ਗੱਲ ਆਵੇ।
ਹੂੰ।
ਉਹਨੂੰ ਗੁਰੂਆਂ ਨਾਲ ਜੋੜ ਕੇ ਰੱਖਣਾ।
ਹਾਂਜੀ।
ਪੜ੍ਹ ਕੇ ਕੋਈ ਬਾਹਲੀਆਂ ਨੌਕਰੀਆਂ ਨਹੀਂ ਇੱਥੇ ਪਈਆਂ। ਜੇ ਆਪਾਂ ਬਾਹਰ ਹੀ ਜਾਣਾ, ਪਲੱਸ ਟੂ ਕਰਕੇ ਬਾਹਰ ਹੀ ਭੇਜਣੇ ਬੱਚੇ, ਕੋਈ ਬੀਏ ਕਰਕੇ ਉੱਠ ਜੂਗਾ, ਠੀਕ ਹੈ ਨਾ, ਜਿਹਨੇ ਬਾਹਰ ਜਾਣਾ ਕੋਈ ਬਾਹਲਾ ਉਹਨੂੰ ਲੋੜ ਨਹੀਂ ਸੀ ਬੀ ਐਸ ਸੀ ਦੀ।
ਹਾਂ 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 ਹਾਂ। ਸਹੀ ਗੱਲ ਆ ਜੀ।
ਆਪਦੀ ਭਾਸ਼ਾ ਨਾਲ ਜੋੜ ਕੇ ਰੱਖੋ ਯਾਰ।
ਹਾਂ, ਉਹਨਾਂ ਨੇ ਤਾਂ ਇਤਿਹਾਸ ਹੀ ਮਿਟਾ ਤਾ ਜੀ C B S E board ਨੇ ਤਾਂ ਆਪਣਾ।
ਬਿਲਕੁਲ, ਇਹ ਭਾਸ਼ਾ ਦਾ ਬਾਹਰ ਜਾ ਕੇ ਪਤਾ ਲੱਗਦਾ ਜਦੋਂ ਗੋਰੇ ਕਾਲੇ ਵੀ ਪੰਜਾਬੀ ਬੋਲਦੇ ਆ।
ਹਾਂ ਹਾਂ,
ਆ ਸਾਡੇ ਸਿੱਧੂ ਤੋਂ ਪਤਾ ਲੱਗਿਆ, ਪੁੱਤ ਤੋਂ ਸਾਡੇ ਤੋਂ, ਠੀਕ ਹੈ, ਕਿੱਥੋਂ ਤੱਕ ਦੁਨੀਆ ਪਾਕਿਸਤਾਨੀ ਮਾਤਾ ਸੜਕਾਂ 'ਚ ਲੈਟ ਲੈਟ ਰੋਈਆਂ ਯਾਰ।
ਬਹੁਤ ਮਹਾਨ ਭਾਸ਼ਾ ਜੀ। ਹੂੰ ਹੂੰ।
ਯਾਰ ਕਿੰਨਾ ਪਿਆਰ ਸੀ ਯਾਰ ਉਹਨਾਂ ਦਾ, ਉਹਨਾਂ ਨੇ ਕਿਤੇ ਵੇਖਿਆ ਹੀ ਨਹੀਂ ਸੀ।
ਹੂੰ ਹੂੰ
ਕਹਿੰਦਾ ਹੁੰਦਾ ਸੀ ਲੈ ਜਾਓ ਮੈਨੂੰ, ਲੈ ਜਾਓ ਪਾਕਿਸਤਾਨ ਵਾਲਿਓ, ਲੈ ਜਾਓ ਮੈਨੂੰ ਇੱਧਰਲੇ ਪੰਜਾਬ 'ਚ।
ਹੂੰ। ਹਾਂ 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 ਹਾਂ
ਬਹੁਤ ਪਿੱਟਿਆ, ਉਹਨੂੰ ਡਰ ਸੀ, ਦੱਸਦਾ ਨਹੀਂ ਝੋਟਾ, ਪਰ ਪਤਾ ਸੀ। ਇਹ ਨਹੀਂ ਕਿ ਡਰਦਾ ਸੀ ਉਹ, ਉਹਨੂੰ ਆਪਦੇ ਮਾਂ ਪਿਓ ਦਾ ਫਿਕਰ ਸੀ, ਤਾਂ ਹੀ ਉਹ ਇਹਨਾਂ ਤੋਂ ਦੂਰ ਨਹੀਂ ਜਾਂਦਾ ਸੀ।
ਹਾਂ ਹਾਂ।
ਉਹਨੂੰ ਐ ਸੀ ਵੀ ਜਿਹੜੇ ਪਾਲਾ ਮੈਂ ਇਹਨਾਂ ਨਾਲ ਕੱਢ ਲਾਂ।
ਹੂੰ
ਮੈਂ ਤਾਂ ਕਹਿੰਦਾ ਪ੍ਰਮਾਤਮਾ ਅਕਲ ਤੇ ਸ਼ਕਲ ਦੂਜੇ ਬੱਚੇ ਨੂੰ ਜਮਾ ਉਹੀ ਦੇਵੇ ਯਾਰ, ਦੁਬਾਰਾ ਸਿੱਧੂ ਹੀ ਬਣ ਜੇ।
ਹੂੰ ਹੂੰ। ਹਾਂ ਹਾਂ
ਹੁਣ ਕਈ ਭਰਾ ਨਹੀਂ ਵਰਤੇ ਹਨਾ, ਉਹਨਾਂ ਨੂੰ ਲੱਗਦਾ ਵੀ ਫੋਕਰਾ ਸੀ, ਆਏ ਸੀ ਹਨਾ, ਉਹ ਸਿਰਫ ਗੀਤਾਂ ਤੱਕ ਹੀ ਸੀ।
ਹਾਂ ਹਾਂ
ਗੀਤਾਂ ਤੋਂ ਬਾਹਰ ਹੁਣ ਮੈਂ ਤਾਂ ਵਰਤਿਆ ਸੀ ਵਿਚਾਰੇ ਨਾਲ, ਬਿਲਕੁਲ ਨੋਰਮਲ ਬੰਦਾ, ਥੱਲੇ ਬਹਿਣਾ ਚੌਂਕੜੀ ਮਾਰ ਕੇ, ਤੁਹਾਡੇ ਤੋਂ ਉੱਚਾ ਨਹੀਂ ਬਹਿਣਾ ਯਾਰ, ਤੁਸੀਂ ਉਹ ਤੋਂ ਉਮਰ 'ਚ ਵੱਡੇ ਆ।
ਹਾਂ। ਸਹੀ ਗੱਲ ਆ ਜੀ। ਹਾਂ ਹਾਂ। ਅੱਛਾ ਜੀ, ਰਿਸਪੈਕਟ ਕਰਦਾ ਸੀ ਬੰਦਾ, ਆਏ ਨਹੀਂ ਸੀ ਮੈਂ।
ਬਿਲਕੁਲ ਯਾਰ, ਮੈਂ ਕਹਿੰਦਾ ਗੱਲ ਮੈਂ ਇਹਨਾਂ ਨੂੰ ਕਿਹਾ, ਮੈਂ ਤੇ ਭਾਨਾ ਗਏ, ਉਹ ਕਹਿੰਦਾ ਬਾਬਾ ਜੀ ਆਉਂਦੇ ਨੇ ਬਾਹਰ ਖੜਨ ਨਹੀਂ ਦੇਣਾ ਯਾਰ, ਐਂ ਨਾ ਕਰਿਆ ਕਰੋ, ਧਿਆਨ ਰੱਖਿਆ ਕਰੋ।
ਹਾਂ ਹਾਂ, ਠੀਕ ਹੈ। ਹਾਂ,
ਕਿੱਥੇ ਯਾਰ ਉਹ ਬੰਦਾ ਯਾਰ, ਹੀਰਾ ਹੀਰਾ ਗਵਾ ਲਿਆ ਇੱਕ ਨਾ।
ਸਹੀ ਗੱਲ ਹੈ। ਹਾਂ। ਹੂੰ
ਚਲੋ ਮਾਸਟਰ ਜੀ, ਇਹ ਤਾਂ ਕੌਮ ਆ ਸਾਡੀ ਹੈ ਨਾ, ਪ੍ਰਮਾਤਮਾ ਚੜ੍ਹਦੀ ਕਲਾ ਰੱਖੇ ਕੌਮ ਤੇ, ਆਈਂ ਹੱਥ ਰੱਖੇ ਬਣਾਈ, ਕਿਉਂਕਿ ਇਹ ਬਣੀ ਸੀ ਦੋ ਵਾਸਤੇ ਆ, ਪਹਿਲਾਂ ਤੋਂ ਹੁੰਦੀ ਆਈ ਆ।
ਹੂੰ। ਹਾਂਜੀ ਜੀ। ਬਿਲਕੁਲ ਜੀ।
ਤੇ ਇਹ ਜਿੰਨਾ ਚਿਰ ਸਾਡੇ ਗੁਰੂਆਂ ਨੇ ਲਿਖਿਆ, ਜੋ ਲਿਖਿਆ ਉਹ ਹੋ ਕੇ ਰਹਿਣਾ।
ਹੂੰ
ਸਾਡੇ ਗੁਰੂਆਂ ਦੀ ਆਵਾਜ਼ ਹੈ ਜਿਹੜੀ ਉਹ ਅਟੱਲ ਹੈ।
ਹੂੰ।
ਠੀਕ ਹੈ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ ਖੁਆਰ ਹੋਏ, ਸਭ ਮਿਲेंगे ਬੱਚੇ ਸ਼ਰਨ ਜੋ ਹੋਏ।
ਬਿਲ ਕੋਈ ਹਾਂ ਹਾਂ ਹਾਂ, ਬਿਲਕੁਲ ਜੀ।
ਇਹ ਆਉਣਾ ਇਸ ਟਾਈਮ ਆ ਕੇ ਰਹੂਗਾ, ਕੋਈ ਲੜਨ ਦੀ ਲੋੜ ਨਹੀਂ, ਕੁਛ ਨਹੀਂ, ਪਰਮਾਤਮਾ ਨੇ ਵਿਧੀ ਬਣਾਉਣੀ, ਉਹ ਵਿਧੀ ਬਣਨੀ ਆਪ।
ਹੂੰ ਹੂੰ। ਬਿਲਕੁਲ ਜੀ।
ਨੰਬਰ ਦੋ ਤੇ ਮੈਂ ਨਾ ਜਦੋਂ ਉਹ ਬੰਦੇ ਦਾ ਐਕਸੀਡੈਂਟ ਹੋਇਆ ਰਾਜਸਥਾਨ ਵਾਲੇ ਦਾ, ਫਰੀਦਕੋਟ ਦਾਖਲ ਸੀ ਮੈਡੀਕਲ 'ਚ, ਡਾਕਟਰ ਵੀ ਬੰਦੇ ਦਾ ਤਰਾਹ ਕੱਢ ਦਿੰਦੇ ਆ।
ਹੂੰ। ਹਾਂ, ਅੱਛਾ ਜੀ। ਹਾਂ।
ਮੈਂ ਨਾ ਪੇਮੈਂਟ ਜਮ੍ਹਾਂ ਕਰਾਉਣ ਗਿਆ, ਮੇਰੀਆਂ ਅੱਖਾਂ 'ਚੋਂ ਨਾ ਭੈ ਜੀ ਮਾਰ ਦਿੰਦੀ ਆ, ਕੱਚੀ ਕੱਚੀ ਜੀ, ਪੀਲੀਆਂ ਜੀਆਂ ਮਾੜੀਆਂ ਮਾੜੀਆਂ ਅੱਖਾਂ ਮੇਰੀਆਂ ਪਹਿਲਾਂ ਤੋਂ ਕੱਚੀਆਂ ਜੀਆਂ।
ਹਾਂਜੀ ਹਾਂਜੀ। ਹਾਂ, ਪੀਲੀਆਂ ਜਿਹੀਆਂ। ਹਾਂ।
ਮੰਨ ਲਾ ਪਹਿਲਾਂ ਬੁੜੀਆਂ ਪਾਉਂਦੀਆਂ ਸੀ ਪੂਸਾਂ ਵਾਲਾ ਸ਼ੁਰਮਾ ਜਾਂ ਰਗੜ ਕੇ ਬੱਟੀ ਜੀ ਪਾਉਂਦੀਆਂ ਸੀ, ਮੇਰੇ ਨਹੀਂ ਪਾਇਆ ਕਿਸੇ ਨੇ।
ਹਾਂ। ਆਹੋ।
ਮੈਂ ਪਹਿਲਾਂ ਤੋਂ ਮੈਂ ਜਿਵੇਂ ਮੈਂ ਧੱਕੇ ਨਹੀਂ ਆ ਗਿਆ ਹੁੰਨਾ, ਕੋਠੀ ਪੈਂਦੀ ਸੀ, ਸੁਰਮੇ ਸਰਮੇ ਨਹੀਂ ਪਏ ਮੇਰੇ।
ਹਾਂ। ਹਾਂ। ਹਾਂ, ਇੱਕ ਬ- ਨਿੱਕੇ ਹੁੰਦੇ ਤੇ ਬਾਹਰ ਨਿਕਲ ਗਏ ਘਰੋਂ।
ਮੈਂ ਕਹਿੰਦਾ ਰਾੜਤਾ ਯਾਰ ਮਾਰ ਮਾਰ ਥੱਪੜੇ ਪਹਿਲੇ ਹੀ, ਠੀਕ ਹੈ, ਪੱਕ ਗਿਆ ਸੀ ਮੈਂ।
ਹੂੰ ਹੂੰ। ਹਾਂ।
ਤੇ ਉਹ ਨਾ ਮੈਨੂੰ ਜੋ ਡਾਕਟਰ ਕੋਲੇ, ਡਾਕਟਰ ਕਹਿੰਦੇ ਤੁਸੀਂ ਬਹਿ ਜਾਓ।
ਹੂੰ।
ਮੈਂ ਕੀ ਹੋ ਗਿਆ ਡਾਕਟਰ ਸਾਹਿਬ? ਪ੍ਰੋਬਲਮ ਹੈ ਕੋਈ।
ਹੂੰ।
ਮੈਂ ਕਿਹਾ ਕੀ ਪ੍ਰੋਬਲਮ ਹੈ ਜੀ? ਮੈਂ ਨੇੜੇ ਹੈ, ਦੂਰ ਹੋ ਦੂਰ ਹੋ।
ਹੂੰ। ਹੂੰ ਹੂੰ ਹੂੰ।
ਮੈਂ ਕਿਹਾ ਗੱਲ ਤਾਂ ਦੱਸੋ ਸਰ।
ਹੂੰ।
ਤੁਹਾਨੂੰ ਐਚ ਆਈ ਵੀ ਹੈ।
ਲੈ।
ਉਹ ਮੈਂ ਕਿਹਾ ਮੈਨੂੰ ਐਚ ਆਈ ਵੀ ਦਾ ਨਹੀਂ ਪਤਾ ਸੀ ਕੀ ਹੁੰਦਾ।
ਹਾਂ।
ਮੈਂ ਕਿਹਾ ਕੀ ਆ?
ਹਾਂ।
ਏਡਸ।
ਹਾਂ।
ਉਹ ਮੈਂ ਕਿਹਾ ਮੈਂ ਲਫੇੜਾ ਮਾਰੂ ਕੰਨ ਤੇ, ਮੈਂ ਇਹੋ ਜਿਹਾ ਬੰਦਾ ਹੀ ਨਹੀਂ ਯਾਰ, ਹੈਂ ਐਂ ਕਿਵੇਂ ਹੋ ਜੂ?
ਹਾਂ। ਹਾਂ, ਮੈਂ ਤਾਂ ਕੋਈ ਕੀਤਾ ਹੀ ਨਹੀਂ।
ਮੈਂ ਕਿਹਾ ਮੈਂ ਕੋਈ ਗਲਤ ਕੰਮ ਵਾਲਾ ਬੰਦਾ ਹੀ ਨਹੀਂ, ਮਰੀ ਜਾਂਦਾ ਐਵੇਂ।
ਹਾਂ।
ਤੇ ਮੈਂ ਕਿਹਾ ਮੇਰੀ ਉਮਰ ਵੇਖ ਲੈ ਕਿੰਨੀ ਕੁ ਜੇ ਯਾਰ।
ਹਾਂ।
ਉਹ ਗੱਲ ਨਹੀਂ, ਇਹ ਤਾਂ ਬੱਚਾ ਪਿਸ਼ਾਬ ਤੇ ਪਿਸ਼ਾਬ ਕਰਦੇ ਬਿਮਾਰੀ ਲੱਗ ਜਾਂਦੀ ਹੈ।
ਹਾਂ। ਹਾਂ।
ਉਹਨੇ ਮੈਨੂੰ ਇਹੋ ਜਿਹੀਆਂ ਗੱਲਾਂ ਕਰੀਆਂ, ਮੈਂ ਡਰ ਗਿਆ।
ਹਾਂ।
ਉਹ ਕਹਿੰਦਾ ਇਹਦਾ ਸੈਂਪਲ ਲਓ।
ਹਾਂ।
ਸੈਂਪਲ ਵਾਲਾ ਆ ਗਿਆ, ਮੇਰਾ ਤਾਂ ਰੰਗ ਉੱਡ ਗਿਆ ਯਾਰ।
ਹਾਂ। ਆਹੋ।
ਮੈਂ ਕਿਹਾ ਆਹ ਕੀ ਬਿਮਾਰੀ? ਉਦੋਂ ਕੋਈ ਕਹਿੰਦੇ ਹੁੰਦੇ ਸੀ ਵੀ ਟੀਕਾ ਲਾ ਦਿੰਦੇ ਆ ਏਡਜ਼ ਵਾਲੇ ਦੇ, ਹਨਾ।
ਹਾਂ। ਹਾਂ।
ਲੈ ਵੀ ਮੈਂ ਕਿਹਾ ਇਹਨੂੰ ਇਲਾਜ ਕਰਾਉਂਦਾ ਕਰਾਉਂਦਾ, ਸੇਵਾ ਕਰਾਉਂਦਾ ਕਰਾਉਂਦਾ ਆਪ ਪਾਰ ਨਿਕਲ ਚੱਲਿਆ।
ਹਾਂ।
ਮੈਂ ਕਿਹਾ ਇਹ ਟੀਕਾ ਲਾਉਣਗੇ।
ਹਾਂਜੀ।
ਮੈਂ ਕਿਹਾ ਵੀ ਲੜਾਂਗੇ, ਮੈਂ ਮਨ 'ਚ ਸੋਚੀ ਜਾਵਾਂ ਵੀ ਲੜਾਂਗੇ ਲੜਾਂਗੇ, ਵੀ ਆਪਾਂ ਇਹਨਾਂ ਨੂੰ ਬੋਲਣ ਨਹੀਂ ਦੇਣਾ, ਟੀਕਾ ਨਹੀਂ ਲਵਾਉਣਾ।
ਹਾਂ।
ਤੇ ਉਹ ਭਾਈ ਜਦੋਂ ਲੈਬੋਰਟਰੀ ਵਾਲਾ ਖੂਨ ਲੈ ਗਿਆ ਤੇ ਕਹਿੰਦਾ ਵੀ ਦੋ ਘੰਟਿਆਂ ਤੱਕ ਤਿੰਨਾਂ ਤੱਕ ਰਿਪੋਰਟ ਆਊ।
ਅੱਛਾ ਜੀ।
ਮੈਂ ਕਿਹਾ ਯਾਰ ਦੋ ਤਿੰਨ ਘੰਟੇ।
ਹੂੰ।
ਉਹ ਸੀ ਲੋਪੋ ਦਾ, ਮੇਰਾ ਪਿੰਡ ਸੀ ਕੁੱਸਾ, ਸਾਡਾ ਹੁਣ ਚਾਰ ਕਿਲੋਮੀਟਰ ਦਾ ਸਾਹਨਾ ਜਿਹੜਾ ਮੈਡੀਕਲ ਫਰੀਦਕੋਟ ਲੈਬੋਰਟਰੀ ਵਾਲਾ ਸੀ।
ਹੂੰ। ਹੂੰ। ਹਾਂਜੀ।
ਉਦੋਂ ਸ਼ਾਇਦ ਸੁਣਦਾ ਹੋਵੇ ਤਾਂ ਭਰਾ ਕਮੈਂਟ ਕਰੂਗਾ ਵੀ ਮੈਂ ਹੀ ਸੀ ਉਦੋਂ, ਠੀਕ ਹੈ, ਕਿਉਂਕਿ ਗੱਲ ਪੁਰਾਣੀ ਹੈ।
ਹਾਂ। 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 ਹਾਂ।
ਤੇ ਭਾਈ ਉਹ ਨਾ ਮੇਰੇ ਕੋਲੇ ਆ ਗਿਆ ਕਮਰੇ 'ਚ, ਉਹਨਾਂ ਨੇ ਤਾਂ ਮੈਨੂੰ ਤਾਰਤਾ ਵੀ ਭੱਜ ਨਾ ਜਾਵੇ ਯਾਰ, ਕੁੰਡਾ ਲਾ ਦੇ।
ਹਾਂ। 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 ਆਹੋ। ਹਾਂ, ਲੈ।
ਉਹਨੇ ਮੈਡਮ ਤੋਂ ਕੁੰਡਾ ਖੜਾ ਕੇ ਮੇਰੇ ਕੋਲ ਆ ਗਿਆ, ਮੈਨੂੰ ਕਹਿੰਦਾ ਬਾਈ ਘਬਰਾਉਣ ਦੀ ਲੋੜ ਨਹੀਂ, ਮੇਰਾ ਪਿੰਡ ਲੋਪੋ ਆ।
ਹਾਂ। ਹਾਂ।
ਉਹ ਮੈਂ ਕਿਹਾ ਲੋਪੋ ਨਾ ਮੈਂ ਕਿਹੜਾ ਬਾਜੂ ਬਾਈ।
ਹਾਂ।
ਮੈਂ ਕਿਹਾ ਯਾਰ ਆਹ ਤਾਂ ਪਤਾ ਹੀ ਨਹੀਂ ਕੀ ਹੋ ਗਿਆ। ਉਹ ਕਹਿੰਦਾ ਕੋਈ ਗੱਲ ਹੀ ਨਹੀਂ ਯਾਰ, ਐਵੇਂ ਮਰੀ ਜਾਂਦੇ ਆ ਇਹ।
ਹਾਂ। ਹਾਂ, ਭਕਾਈ ਮਾਰਦੇ ਆ।
ਮੈਂ ਕਿਹਾ ਯਾਰ ਨਹੀਂ ਯਾਰ ਬਾਬਾ, ਜਿਉਂ ਜਿਉਂ ਚਾਰ ਵੱਜਣ ਤਿਉਂ ਤਿਉਂ ਮੇਰਾ ਵਜਨ ਘਟਦਾ ਜਾਵੇ, ਅੰਦਰੇ ਅੰਦਰ ਹੀ ਖਾਂਦਾ ਜਾਵਾਂ ਆਪਦੇ ਆਪ ਨੂੰ।
ਹਾਂ। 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 ਆ ਡਰ ਲੱਗੇ।
ਵੀ ਜਦੋਂ ਚਾਰ ਵੱਜ ਗਏ ਰਿਪੋਰਟ ਆਈ ਨਹੀਂ, ਵੱਡੇ ਵੱਡੇ ਡਾਕਟਰ ਆਉਣਗੇ, ਪੁਲਿਸ ਦੀਆਂ ਗੱਡੀਆਂ ਆਉਣਗੀਆਂ, ਟੀਕਾ ਲਾਓ, ਬਾਹਰ ਬੁਲਾਓ, ਗਲਤੀ ਕੋਈ ਵੀ ਨਹੀਂ ਯਾਰ।
ਹਾਂ। ਹਾਂ। ਹਾਂ, ਟੀਕਾ ਲਾਓ।
ਮੈਂ ਕਿਹਾ
ਹਾਂ।
ਕਿਤੇ ਮੈਂ ਸੋਚਾਂ ਏ ਅਖਬਾਰਾਂ 'ਚ ਖਬਰਾਂ ਆਉਣਗੀਆਂ, ਮੇਰੀ ਫੋਟੋ ਆਊਗੀ, ਲੋਕ ਪੜ੍ਹਨਗੇ ਇਹ ਬੰਦਾ ਮਾਰਤਾ, ਕਿਤੇ ਕੁਛ ਕਵਾਂ।
ਹੂੰ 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 ਹੂੰ। ਹਾਂ। ਹਾਂਜੀ।
ਮਨ ਹੀ ਮਨ 'ਚ ਬਹੁਤ ਕੁਛ ਘੜਿਆ ਮੈਂ।
ਅੱਛਾ ਜੀ।
ਚਾਰ ਵਜੇ ਰਿਪੋਰਟ ਆਈ ਨਿੱਲ।
ਹਾਂ, ਕੁਛ ਵੀ ਨਹੀਂ।
ਉਹ ਕਹਿੰਦੇ ਜੀ ਜਮਾ ਠੀਕ ਹੈ, ਕੋਈ ਗੱਲ ਹੀ ਨਹੀਂ।
ਅੱਛਾ।
ਡਾਕਟਰ ਕਹਿੰਦਾ ਸੌਰੀ। ਮੈਂ ਕਿਹਾ ਖੁਰ ਸਾਲਿਆ ਸੌਰੀ ਦੇ ਆ।
ਹਾਂ।
ਮੈਂ ਜੁੱਤੀ ਲਾ ਲਈ, ਡਾਕਟਰ ਭੱਜ ਲਿਆ। ਕਹਿੰਦਾ ਫੜੋ ਇਹਨੂੰ।
ਹਾਂ, ਹੂੰ।
ਫੜੋਗੀ? ਮੈਂ ਕਿਹਾ ਮੈਂ ਤੈਨੂੰ ਕਹੀ ਜਾਂਦਾ ਜਦੋਂ, ਤੂੰ ਕਿਵੇਂ ਕਿਹਾ?
ਹਾਂ ਹਾਂ।
ਕਹਿੰਦਾ ਨਹੀਂ, ਅਗੇ ਅੱਖਾਂ ਦੇਖ ਕੇ ਮੈਂ ਹੰਗਾਮਾ ਕਰ ਲਿਆ, ਵੱਡਾ ਡਾਕਟਰ ਆ ਗਿਆ। ਕਹਿੰਦਾ ਤੂੰ ਤਾਂ ਇੰਨਾ ਚੰਗਾ ਬੰਦਾ, ਕੀ ਹੋ ਗਿਆ?
ਹਾਂ ਹਾਂ ਹਾਂ
ਮੈਂ ਕਿਹਾ ਐਂ ਕਰੀ ਮੇਰੇ ਨਾਲ ਯਾਰ, ਤੜਕੇ ਦਾ ਅੰਦਰ ਕੁੰਡਾ ਲਾਈ ਬੈਠਾ ਮੈਨੂੰ।
ਹਾਂ
ਹੁਣ ਕੱਢਿਆ, ਮੈਂ ਕਿਹਾ ਉਹ ਨਿੱਲ ਸੀ ਯਾਰ। ਮੈਂ ਕਿਹਾ ਜਦੋਂ ਮੈਂ ਇਹਨੂੰ ਕਹੀ ਜਾਂਦਾ ਜੀ ਮੈਂ ਅੱਜ ਤੱਕ ਕੋਈ ਇਹੋ ਜਿਹਾ ਗਲਤ ਕੰਮ ਵਾਲਾ ਬੰਦਾ ਨਹੀਂ, ਨਾ ਮੈਂ ਗਲਤ ਕੰਮ ਕਰਿਆ ਕਿਤੇ, ਨਾ ਮੈਂ ਇਹੋ ਜਿਹਾ ਬੰਦਾ, ਇਹ ਫੇਰ ਵੀ ਨਹੀਂ ਸੁਣਦਾ।
ਹਾਂ। ਕੀਤਾ ਹੀ ਨਹੀਂ ਆ। ਹਾਂ ਹਾਂ।
ਮੈਂ ਕਿਹਾ ਅੱਖਾਂ ਮੇਰੀਆਂ ਪਹਿਲਾਂ ਤੋਂ ਹੀ ਇਹੋ ਜਿਹੀਆਂ, ਕੋਈ ਕਹਿੰਦਾ ਦਾਰੂ ਪੀਤੀ ਆ, ਕੋਈ ਕਹਿੰਦਾ ਨਸ਼ਾ ਕੀਤਾ, ਕੋਈ ਕਹਿੰਦਾ ਐਂ ਕੀਤਾ, ਅੱਖਾਂ ਹੀ ਮੇਰੀਆਂ ਇਹੋ ਜਿਹੀਆਂ ਜੀ, ਠੀਕ ਹੈ ਨਾ, ਹੋਰ ਮੈਨੂੰ ਕੋਈ ਗੱਲ ਨਹੀਂ।
ਇਹੋ ਜਿਹੀਆਂ ਹੈ। ਹਾਂ ਹਾਂ। ਆਹੋ। ਹਾਂ
ਉਹ ਕਹਿੰਦਾ ਚੱਲ ਕੋਈ ਨਾ ਸ਼ਾਂਤ ਹੋ। ਮੈਨੂੰ ਉਹਨਾਂ ਨੇ ਠੰਡਾ ਠੰਡਾ ਪਿਆਇਆ ਵਿਚਾਰਿਆਂ ਨੇ।
ਹਾਂ
ਮੈਨੂੰ ਕਹਿੰਦੇ ਖਾਣਾ ਪੀਣਾ ਕੁਛ? ਮੈਂ ਕਿਹਾ ਕੀ ਯਾਰ, ਸਾਰਾ ਕੁਛ ਲਿਆਓ, ਮੈਂ ਤਾਂ ਤੜਕੇ ਦਾ ਛੱਡੀ ਬੈਠਾ ਸਾਰਾ ਕੁਛ, ਮੈਂ ਤਾਂ ਭੁੱਖ ਹੀ ਆਉਣ ਲੱਗਣੀ ਹੈ।
ਹਾਂ ਹਾਂ ਹਾਂ, ਜਿਹੜਾ ਕੋ ਮਰਜ਼ੀ ਲਿਆਓ।
ਉਹ ਵਿਚਾਰੀਆਂ ਜਿਹੜੀਆਂ ਨਰਸਾਂ ਸੀ ਉਹ ਵੀ ਹੁਣ ਵੀਰੇ ਕਿਵੇਂ ਆ? ਮੈਂ ਕਿਹਾ ਠੀਕ ਆ, ਤੁਸੀਂ ਵੀ? ਮੈਂ ਕਿਹਾ ਦੂਰ ਹੀ ਹੋ ਗਈਆਂ।
ਹਾਂ।
ਕਹਿੰਦੀ ਅਸੀਂ ਅੱਗਾ ਪਤਾ ਭੱਜ ਤੋਂ ਪਾਸੇ ਵੀ ਇਹਨੂੰ ਬਿਮਾਰੀ ਆ।
ਆਹ ਵੀ ਡਾਕਟਰ ਨਾਲੇ ਤੁਹਾਨੂੰ ਚੰਗਾ ਭਲਾ ਪਤਾ ਵੀ ਇਹ ਜੇ ਹੋਈ ਵੀ ਤਾਂ ਵੀ ਇਹ ਵੀ ਲਾ।
ਤੇ ਮੈਂ ਕਿਹਾ ਤਾਂ ਤੁਸੀਂ ਪੰਜ ਦਿਨ ਹੋ ਗਏ, ਸੱਤ ਦਿਨ ਮੇਰੇ ਨਾਲ ਹੀ ਫਿਰਦੀਆਂ, ਉਹ ਤਾਂ ਕੰਮ ਹੋ ਗਿਆ ਸੀ ਫਿਰ, ਜੇ ਨਾਲ ਲੱਗਣ ਨਾਲ ਲੱਗਦੀ ਉਹ ਬਿਮਾਰੀ, ਉਹ ਤਾਂ ਹੋ ਗਿਆ
ਹਾਂ। ਨਾ, ਹਾਂ, ਨਾਲੇ ਜੇ ਹੁੰਦੀ ਵੀ ਤਾਂ ਫਿਰ ਵੀ ਉਹ ਲਾ ਇਲਾਜ ਹੈ ਹੀ ਨਹੀਂ ਜੋ ਲਾਗ ਵਾਲੀ ਛੂਤ ਛਾਤ ਦੀ ਬਿਮਾਰੀ ਨਹੀਂ ਉਹ।
ਹੈ ਹੀ ਨਹੀਂ। ਉਹ ਦੇਖੋ ਮੇਰੀ ਗੱਲ ਸੁਣੋ, ਹੁਣ ਬਚਣ ਦੀ ਲੋੜ ਹੈ ਬਹੁਤ ਜ਼ਿਆਦਾ।
ਹਾਂ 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 ਹੁਣ ਹੂੰ
ਇਹ ਗੱਲ ਮੈਂ ਤਾਂ ਯਾਦ ਕਰਕੇ ਸੁਣਾਈ ਹੈ, ਚਲੋ ਇਹ ਤਾਂ ਮੇਰੇ ਨਾਲ ਹੱਡ ਬੀਤੀ ਸੀ, ਮੈਂ ਸੁਣਾਤੀ, ਪਰ ਹੁਣ ਮੇਰੇ ਭਾਈ ਧਿਆਨ ਦੇਣ, ਇਹ 'ਚ ਕੋਈ ਬੁਰਾਈ ਵਾਲੀ ਗੱਲ ਨਹੀਂ ਹੈ।
ਹੂੰ ਹੂੰ। ਬਹੁਤ ਜ਼ਿਆਦਾ ਆ ਜੀ ਇਹ ਚੀਜ਼। ਹੂੰ ਹੂੰ
ਮੇਰੀਆਂ ਭੈਣਾਂ ਵੀ ਵੇਂਹਦੀਆਂ, ਠੀਕ ਹੈ, ਵੀ ਪਰਮਾਤਮਾ ਮਿਹਰ ਭਰਿਆ ਹੱਥ ਰੱਖੇ ਸਾਡੇ ਤੇ, ਆਪਾਂ ਇਹਨਾਂ ਕੰਮਾਂ ਤੋਂ ਦੂਰ ਰਹੋ, ਕਿਉਂਕਿ ਬਿਮਾਰੀ ਬਹੁਤ ਤੇਜ਼ੀ ਨਾਲ ਵੱਧ ਰਹੀ ਹੈ।
ਹੂੰ। ਸਹੀ ਗੱਲ ਆ ਜੀ। ਤੇਜ਼ੀ ਨਾਲ, ਬਿਲਕੁਲ।
ਬਹੁਤ ਕਈ ਸਟੇਟਾਂ ਦੇ ਵਿੱਚ ਤਾਂ ਬਹੁਤ ਜ਼ਿਆਦਾ ਹੋ ਗਈ, ਕਾਲਾ ਪੀਲੀਆ ਤੇ ਐਚ I ਵੀ, ਠੀਕ ਹੈ।
ਹਾਂ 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 ਹਾਂ।
ਇਸ ਕਰਕੇ ਇਹਨਾਂ ਚੀਜ਼ਾਂ ਤੋਂ ਬਹੁਤ ਦੂਰ ਹੋ ਜਾਓ।
ਹੂੰ
ਨੰਬਰ ਦੋ ਤੇ ਸਾਡੀਆਂ ਭੈਣਾਂ, ਜੇ ਕੋਈ ਹਿੰਦੀ ਬੋਲਦਾ, ਕੋਈ ਹੋਰ ਭਾਸ਼ਾ ਬੋਲਦਾ, ਫੋਨ ਤੇ ਵੀ ਗੱਲ ਨਾ ਕਰੋ ਕਿਸੇ ਨਾਲ, ਕਿਉਂਕਿ ਅਸੀਂ ਪੰਜਾਬੀ ਹਾਂ, ਅਸੀਂ ਹੱਥ ਨਹੀਂ ਰੱਖਣ ਦਿੰਦੇ ਕਿਸੇ ਨੂੰ, ਅਸੀਂ ਆਪਦੀ ਮੁੱਛ ਨੀਵੀਂ ਨਹੀਂ ਹੋਣ ਦਿੰਦੇ, ਠੀਕ ਹੈ।
ਹੂੰ ਹੂੰ। ਹਾਂ ਹਾਂ ਹਾਂ। ਸਹੀ ਗੱਲ ਆ ਜੀ। ਹੂੰ ਹੂੰ।
ਤੇ ਮੁੱਛ ਨੀਵੀਂ ਉਦੋਂ ਹੁੰਦੀ ਜਦੋਂ ਸਾਡੀਆਂ ਭੈਣਾਂ ਕਰਾਉਂਦੀਆਂ, ਠੀਕ ਹੈ।
ਹਾਂ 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 ਹਾਂ।
ਜੇ ਸਾਡੀਆਂ ਭੈਣਾਂ ਚਾਹਣ ਤਾਂ ਮੁੱਛ ਗੋਲ ਹੀ ਰਹੂਗੀ।
ਬਿਲਕੁਲ।
ਆਪਣਾ ਪੰਜਾਬ ਤੇ ਪੰਜਾਬੀਅਤ, ਸਾਡੇ ਭੈਣ ਭਰਾ ਜਿਉਂਦੇ ਵੱਸਦੇ ਰਹਿਣ, ਠੀਕ ਹੈ।
ਜਿਉਂਦੇ ਵੱਸਦੇ ਰਹਿਣਗੇ, ਸਹੀ ਗੱਲ ਹੈ।
ਪਰ ਇਹਨਾਂ ਚੀਜ਼ਾਂ ਤੋਂ ਦੂਰ ਰਹਿਣਾ, ਬਹੁਤ ਜ਼ਿਆਦਾ ਬਚ ਕੇ ਰਹਿਣਾ।
ਹੂੰ। ਹਾਂ
ਬੱਸ ਸਟੈਂਡਾਂ ਦੇ ਵਿੱਚ ਜਾਂਦੇ ਹਾਂ, ਹੋਰ ਜਾਂਦੇ ਹਾਂ, ਇਹੋ ਜਿਹੀ ਜਗ੍ਹਾ 'ਤੇ ਪਿਸ਼ਾਬ ਨਹੀਂ ਕਰਨਾ, ਉੱਥੇ ਕੋਈ ਸਫਾਈ ਨਹੀਂ ਹੁੰਦੀ ਜੀ, ਕੋਈ ਪਾਣੀ ਨਹੀਂ ਮਾਰਦਾ।
ਹਾਂ ਹਾਂ। ਹਾਂਜੀ।
ਮਤਲਬ ਮੈਨੂੰ ਪਹਿਲਾਂ ਬੜਾ ਹੁੰਦਾ ਸੀ ਐਂ ਬੱਚਿਆਂ ਨੂੰ ਮੈਂ ਕਹਿਣਾ ਯਾਰ ਤੁਸੀਂ ਬਾਥਰੂਮ ਵੀ, ਮੈਂ ਘਰ ਵਾਲੀ ਨੂੰ ਕਹਿਣਾ ਤੁਹਾਨੂੰ ਬਾਥਰੂਮ ਹੀ ਨਹੀਂ ਪਸੰਦ ਆਉਂਦਾ, ਤੁਹਾਡੇ ਹੱਥ ਅਲੱਗ ਬਣਾ ਦੇ ਅਗਲਾ।
ਹਾਂ।
ਉਹਨਾਂ ਨੇ ਵੇਖ ਕੇ ਮੁੜਿਆ ਹੋਣਾ।
ਹਾਂ।
ਉਹ ਕਹਿੰਦੀ ਵੇਖਣਾ ਹੁੰਦਾ। ਮੈਂ ਕਿਹਾ ਪਾਣੀ ਮਾਰ ਲਓ। ਕਹਿੰਦੀ ਇੱਕ ਵਾਰੀ ਮਾਰ ਕੇ ਕੀ ਹੋ ਜੂ, ਜਿਹੜੇ ਤੋਂ ਇੰਨਾ ਗੰਦ ਮਾਰੀ ਜਾਂਦਾ, ਖਬਰ ਕਦੋਂ ਦਾ ਮਾਰਿਆ ਪਾਣੀ।
ਹੂੰ। ਹੂੰ, ਸਹੀ ਗੱਲ ਹੈ ਜੀ।
ਪਹਿਲੀ ਗੱਲ ਤਾਂ ਜਿੱਥੇ ਟੂਰਿਸਟ ਪਲੇਸ ਹੈ ਜਾਂ ਮੰਨ ਲਓ ਪੰਪ ਹੈ, ਕੋਈ ਵੀ ਰੋਡ ਤੇ ਸੁਵਿਧਾ ਹੈ, ਉੱਥੇ ਪਾਣੀ ਬਿੰਦੇ ਬਿੰਦੇ ਉਹਨਾਂ ਨੂੰ ਮਾਰਦੇ ਰਹਿਣਾ ਚਾਹੀਦਾ।
ਹਾਂ। ਬਿਲਕੁਲ ਮਾਰਦੇ ਰਹਿਣਾ ਚਾਹੀਦਾ ਜੀ।
ਪੰਪ ਵਾਲੇ ਆ ਚਾਹੇ ਹੋਟਲ ਵਾਲੇ ਆ, ਕਿਉਂਕਿ ਵਾਸ਼ਰੂਮ ਦੀ ਮੇਨ ਸਫਾਈ ਜ਼ਰੂਰੀ ਹੈ। ਇਹ ਆਪਾਂ ਸ਼ਿਕਾਇਤ ਕਰ ਸਕਦੇ ਹਾਂ ਜੇ ਪੰਪ ਤੇ ਵਾਸ਼ਰੂਮ ਗੰਦਾ ਹੈ ਜਾਂ ਹਵਾ ਹੈ ਨਹੀਂ, ਆਪਾਂ ਰਿਪੋਰਟ ਕਰ ਸਕਦੇ ਹਾਂ, ਉਹ 'ਤੇ ਕਾਰਵਾਈ ਹੁੰਦੀ ਹੈ ਕੰਪਨੀ ਵੱਲੋਂ ਵੀ ਇਹ ਦੋ ਚੀਜ਼ਾਂ ਹੈ ਕਿਉਂ ਨਹੀਂ।
ਜ਼ਰੂਰੀ ਹੈ ਜੀ। ਹੂੰ। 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 ਬਿਲਕੁਲ ਜੀ। ਹਾਂ। ਬਿਲਕੁਲ ਜੀ।
ਇਹ ਬਹੁਤ ਜ਼ਰੂਰੀ ਹੈ, ਤਿੰਨ ਚੀਜ਼ਾਂ ਹੈ, ਇੱਕ ਪਾਣੀ ਠੰਡਾ, ਇੱਕ ਵਾਸ਼ਰੂਮ ਤੇ ਇੱਕ ਹਵਾ।
ਹੈ ਕਿਉਂ ਨਹੀਂ। ਹਾਂ। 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 ਹਾਂ।
ਇਹ ਮੁਹੱਈਆ ਕਰਵਾਉਣੀਆਂ ਫ੍ਰੀ ਤਿੰਨੇ ਚੀਜ਼ਾਂ ਪੰਪ ਨੇ।
ਪੰਪ ਨੇ।
ਇਹ ਨਹੀਂ ਹੈਗਾ ਕਿ ਤੁਸੀਂ ਤੇਲ ਪਾਉਣਾ ਤੇ ਤਾਂ ਹੀ ਆ, ਜੇ ਤੁਸੀਂ ਸਾਈਕਲ ਤੇ ਆ ਤੁਸੀਂ ਤਾਂ ਵੀ ਵਰਤ ਸਕਦੇ ਆ।
ਹਾਂ। ਬਿਲਕੁਲ ਵਰਤ ਸਕਦੇ ਹਾਂ।
ਹਰ ਰਾਹੀ ਪਾਂਧੀ ਲਈ ਹੈ ਇਹ, ਕੰਪਨੀ ਵੱਲੋਂ ਹੈ ਇਹ, ਨਾ ਕਿ ਉਹ ਪੰਪ ਵਾਲਿਆਂ ਦਾ ਹੁੰਦਾ ਇਹ।
ਹਾਂ ਸਰ। ਹਾਂ, ਗੌਰਮੈਂਟ ਨੇ ਕਿਹਾ ਹੋਇਆ, ਕਾਨੂੰਨ ਬਣਿਆ ਹੋਇਆ ਜੀ ਇਹ।
ਹਾਂ, ਇਹ ਕੰਪਨੀ ਦਾ, ਉਹਦਾ ਇੰਡੀਅਨ ਆਇਲ ਆ ਜਾਂ ਐਚ ਪੀ ਹੈ, ਉਹਨਾਂ ਦਾ ਇਹ ਸਾਰਾ ਕੁਝ ਵੀ।
ਹਾਂ। ਹਾਂ। ਹਾਂ।
ਇਸ ਕਰਕੇ ਆਪਾਂ ਆਪਦਾ ਹੱਕ ਆਪਾਂ ਨੂੰ ਪਤਾ ਨਹੀਂ।
ਹੂੰ।
ਹੁਣ ਆਹ ਟੂਲ ਟੈਕਸ ਹੈ, ਰੋਡ ਹੈ, ਰੋਡ ਤੇ ਟੂਲ ਟੈਕਸ ਵਾਲੇ ਤੇ ਆਪਣੀ ਗੱਡੀ ਖਰਾਬ ਹੋ ਜਾਏ, ਆਪਾਂ ਨੂੰ ਕ੍ਰੇਨ ਮੰਗਾਉਣ ਦੀ ਲੋੜ ਨਹੀਂ।
ਹੂੰ। ਹੂੰ।
ਕ੍ਰੇਨ ਇਹਨਾਂ ਦੀ ਹੈ, ਇਹਨਾਂ ਨੂੰ ਲਿਆਉਣੀ ਪੈਣੀ ਹੈ।
ਹੂੰ। ਹੂੰ।
ਇਹ ਵਿੱਚ ਲਿਖਿਆ ਇਹਨਾਂ ਦੇ ਦਾਇਰੇ ਜਾਂਦਾ, ਇਹਨਾਂ ਦਾ ਹੱਕ ਹੈ।
ਹਾਂਜੀ।
ਜੇ ਗੱਡੀ ਪਲਟ ਗਈ ਸਿੱਧੀ ਇਹ ਕਰਕੇ ਦੇਣਗੇ, ਕਿਉਂਕਿ ਕ੍ਰੇਨ ਇਹਨਾਂ ਦੀ ਆਊਗੀ ਫ੍ਰੀ।
ਕਰਕੇ ਦੇਣਗੇ। ਹਾਂ।
ਪਰ ਆਪਾਂ ਨੂੰ ਉਹ ਸਹੂਲਤਾਂ ਨਹੀਂ ਦਿੰਦੇ ਇੰਡੀਆ 'ਚ,
ਹਾਂ, ਕਿਉਂਕਿ ਆਪਾਂ ਅਵੇਅਰ ਨਹੀਂ ਗੇ।
ਅਵੇਅਰ ਨਹੀਂ।
ਹਾਂ।
ਅਵੇਅਰ ਆਪਾਂ ਕਿਵੇਂ ਹੋਵਾਂਗੇ?
ਹਾਂ।
ਹੁਣ ਜਿਵੇਂ ਆਪਾਂ ਕਹਿੰਦੇ ਹਾਂ ਵੀ ਤਿੰਨ ਮਿੰਟ ਤੋਂ ਵੱਧ ਖੜਾ ਕੇ ਪਰਚੀ ਨਹੀਂ ਕੱਟ ਸਕਦੇ, ਸਾਡੇ ਕੋਈ ਪੁੱਛਦਾ ਹੀ ਨਹੀਂ।
ਹਾਂ। ਹਾਂ।
ਵੀਹ ਵੀਹ ਮਿੰਟ ਖੜਾ ਕੇ ਵੀ ਪਰਚੀਆਂ ਕੱਟਦੇ ਆ, ਉੱਤੋਂ ਡਾਂਗਾਂ ਕੱਢ ਲੈਂਦੇ ਆ, ਗੁੰਡੇ ਰੱਖੇ ਆ।
ਸਹੀ ਗੱਲ ਹੈ ਜੀ। ਜਾਗਰੂਕਤਾ ਦੀ ਕਮੀ ਹੈ ਜੀ, ਹਾਂ।
ਹੈਂ ਕਿੰਨੇ ਥਾਈਂ ਯਾਰ ਇਹਨਾਂ ਬੰਦਿਆਂ ਨੇ, ਸਾਡੇ ਹਰਿਆਣੇ ਵਾਲੇ ਤਾਂ ਆਮ ਹੀ ਪੰਜਾਬੀਆਂ ਨੂੰ ਹੱਥ ਪਾ ਲੈਂਦੇ ਸੀ ਯਾਰ ਟੂਲ ਟੈਕਸਾਂ ਵਾਲੇ।
ਹਾਂ। ਜੀ ਜੀ ਲੜਾਈ ਹੋ ਜਾਂਦੀ।
ਇਹ ਕੋਈ ਗੱਲਾਂ ਥੋੜ੍ਹੀ ਆ ਯਾਰ, ਗੁੰਡਾਗਰਦੀ ਥੋੜ੍ਹੀ ਹੁੰਦੀ ਹੈ ਇਹ।
ਹਾਂ। ਹਾਂ, ਬਿਲਕੁਲ ਜੀ, ਹਾਂ।
ਹੈਂ ਆ ਕਰੋਨਾ 'ਚ ਲੁਧਿਆਣੇ ਜਿਹੜਾ ਪਰਲੇ ਬਾਈਪਾਸ ਤੇ ਆ, ਸਾਡੀ ਲੜਾਈ ਹੋ ਗਈ ਉੱਥੇ ਟੂਲ ਟੈਕਸ ਤੇ, ਉਹ ਬੰਦ ਕਰਾਤੇ ਉਦੋਂ ਸਾਰੇ ਬਾਦਲ ਨੇ ਬੰਦ ਕਰਾਏ ਸੀ ਸਾਰੇ।
ਹਾਂ। ਅੱਛਾ ਜੀ। ਅੱਛਾ ਜੀ। ਹੈਂ। ਠੀਕ ਹੈ। ਅੱਛਾ ਜੀ।
ਤੇ ਉਹ ਪਤੰਦਰ ਕਿਸੇ ਦੀ ਕੱਟਣ ਕਿਸੇ ਦੀ ਨਾ, ਇਹਨੂੰ ਕਹਿੰਦਾ ਲਿਆ ਪੈਸੇ, ਜਿਹੜਾ ਫੜਾ ਦੇ ਫੜ ਲਿਆ ਕਰਨ।
ਹਾਂ। ਹਾਂ। ਹਾਂ।
ਜਦੋਂ ਮੈਂ ਆਇਆ, ਮੈਂ ਦੂਰੋਂ ਵੀਡੀਓ ਬਣਾਉਣ ਲੱਗ ਗਿਆ ਐ, ਉਹਨੇ ਵੇਖ ਲਿਆ ਵੀਡੀਓ ਬਣਾਉਣਾ ਆਉਂਦਾ।
ਹਾਂ।
ਮੈਂ ਪੈਸੇ ਕੱਢੇ, ਕਹਿੰਦਾ ਜਾ, ਤੇ ਮੈਂ ਕਿਹਾ ਉਹ ਤੋਂ ਕਾਹਤੋਂ ਫੜੇ?
ਹਾਂ। ਹਾਂ।
ਉਹ ਵੀ ਰੁਕ ਗਿਆ।
<laughs> ਹਾਂ।
ਮੈਂ ਕਿਹਾ ਤੈਥੋਂ ਪੈਸੇ ਲਏ? ਕਹਿੰਦਾ ਹਾਂ। ਮੈਂ ਕਿਹਾ ਮੈਥੋਂ ਲੈਂਦਾ ਨਹੀਂ।
ਹਾਂ। ਅੱਛਾ ਜੀ।
ਠੀਕ ਹੈ।
ਹਾਂ।
ਕਹਿੰਦਾ ਅਸੀਂ ਪਰਚੀ ਦਿੱਤੀ ਉਹਨੂੰ। ਮੈਂ ਕਿਹਾ ਕਿਵੇਂ ਦਿੱਤੀ ਹੈ ਜਦੋਂ ਬੰਦ ਹੈ ਇਹ?
ਬੰਦ ਆ, ਜਦੋਂ ਉੱਪਰੋਂ ਬੰਦ ਆ ਗੌਰਮੈਂਟ ਵੱਲੋਂ।
ਗੱਲ ਤਾਂ ਇਹ ਹੈ ਕਿ ਆਪਣੇ ਕੋਲੇ ਟਾਈਮ ਨਹੀਂ ਸੀ, ਟਾਈਮ ਹੁੰਦਾ ਤਾਂ ਲੁਧਿਆਣੇ ਕੇਸ ਕਰ ਦਿੰਦੇ, ਅੜਾਟ ਪੈ ਜਾਂਦਾ।
ਹਾਂ। ਹਾਂ।
ਇਹ ਬਹੁਤ ਪੈਸੇ ਦੇ ਕੇ ਖਹਿੜਾ ਛਡਾਉਣਾ ਪੈਂਦਾ।
ਬਿਲਕੁਲ ਜੀ।
ਇਹੋ ਜਿਹੇ ਜਿਹੜੇ ਪ੍ਰਸ਼ਾਸਨ ਹੁੰਦੇ ਆ, ਇਹਨਾਂ ਦੀਆਂ ਜੜ੍ਹਾਂ ਬੱਠਲ 'ਚ ਹੀ ਹੁੰਦੀਆਂ ਬਾਈ, ਜਦੋਂ ਮਰਜ਼ੀ ਚੱਕ ਲਓ।
ਹੂੰ। <laughs> ਸਹੀ ਗੱਲ ਆ ਜੀ, ਬੱਠਲ ਵਾਲੀ।
ਠੀਕ ਹੈ ਨਾ? ਸਹੀ ਹੈ ਇਹ, ਜਿਸ ਕਾਰਨ ਕਹਿੰਦਾ ਹੁੰਦਾ, ਕਹਿੰਦਾ ਕੋਈ ਮਹਿਕਮਾ ਸਰਕਾਰੀ ਆ, ਜੜ੍ਹਾਂ ਬੱਠਲ 'ਚ ਹੀ ਹੈ।
ਹਾਂ। ਹਾਂ। ਆ ਉਹ ਤਾਂ ਧਰਤੀ 'ਚ ਕਹਿੰਦੇ ਹੁੰਦੇ, ਉਹ ਕਹਿੰਦਾ ਬੱਠਲ 'ਚ ਨਾ ਜੀ।
ਤਾਂ ਮੈਂ ਕਿਹਾ ਜੜ੍ਹਾਂ ਤਾਂ, ਉਹ ਕਹਿੰਦਾ ਬੱਠਲ 'ਚ ਹੀ ਹੁੰਦੀਆਂ ਬਾਈ, ਐਂ ਬੱਠਲ ਹੀ ਚੱਕਣਾ ਬਸ, ਜੜ੍ਹਾਂ ਆ ਗਈਆਂ।
ਹਾਂ। <laughs>
ਠੀਕ ਹੈ ਇਹ ਗੱਲ।